ਅੱਜ ਆਪਾਂ ਜੋ ਕੱਲ ਦੋ ਪੰਚਾਇਤਾਂ ਹੋਈਆਂ ਵਾ, ਮਹਾਂ ਪੰਚਾਇਤਾਂ, ਇੱਕ ਖਨੌਰੀ ਤੇ ਦੂਜੀ ਟਵਾਣੇ ਦੇ ਵਿੱਚ, ਉਸ ਬਾਰੇ ਗੱਲਬਾਤ ਕਰਨੀ ਹੈ। ਤੇ ਜੋ ਇਹਨਾਂ ਪੰਚਾਇਤਾਂ ਦੇ ਦੌਰਾਨ ਕੱਲ ਹਾਦਸੇ ਵਾਪਰ ਗਏ ਆ, ਉਸ ਬਾਰੇ ਵੀ ਜੋ ਸ਼ਹੀਦ ਹੋ ਗਈਆਂ ਬੀਬੀਆਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਤੇ ਮੇਰੇ ਵੀਰੋ, ਇਹ Video ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਕੱਲ ਬਹੁਤ ਵੱਡੀਆਂ ਚਾਰ ਜਨਵਰੀ ਨੂੰ ਮਹਾਂ ਪੰਚਾਇਤਾਂ ਹੋਈਆਂ ਵਾ, ਇੱਕ ਖਨੌਰੀ ਤੇ ਇੱਕ ਟਵਾਣੇ। ਖਨੌਰੀ ਵਾਲੀ ਮਹਾਂ ਪੰਚਾਇਤ ਮੀਲਾਂ 'ਚ ਮੀਲਾਂ ਦੇ ਵਿੱਚ ਫੈਲੀ ਹੋਈ ਸੀ। ਸਾਰੇ ਪੰਜਾਬ ਚੋਂ, ਸਾਰੇ ਦੇਸ਼ ਚੋਂ ਕਿਸਾਨ, ਮਜ਼ਦੂਰ, ਬੀਬੀਆਂ, ਨੌਜਵਾਨ, ਬਾਕੀ ਤਬਕੇ, ਸਾਰੇ ਵਰਗ ਬਹੁਤ ਵੱਡੀ ਗਿਣਤੀ 'ਚ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਅੱਜ ਇਕਤਾਲੀਵੇਂ ਦਿਨ ਦੇ ਵਿੱਚ ਆਪਣੀ ਜਾਨ ਦੀ ਆਹੂਤੀ ਦੇ ਰਹੇ, ਉਹਨਾਂ ਦੀ ਅਪੀਲ ਦੇ ਉੱਤੇ ਲੋਕ ਵੀਰਾਂ ਕੱਤ ਕੇ ਆਏ ਆ। ਬਹੁਤ ਵੱਡਾ ਵਿਸ਼ਾਲ ਇਕੱਠ ਸੀ, ਜਿਸ ਦਾ ਅਸਰ ਪੂਰੀ ਦੁਨੀਆ 'ਚ ਗਿਆ ਵਾ। ਇਸੇ ਤਰ੍ਹਾਂ ਟਵਾਣੇ ਜੋ ਮਹਾਂ ਪੰਚਾਇਤ ਹੋਈ ਹੈ, ਉਹ ਵੀ ਉਹਨਾਂ ਦੀ ਉਸ ਉਹਦੀ ਵੀ ਗਿਣਤੀ ਬਹੁਤ ਵੱਡੀ ਸੀ, ਬਹੁਤ ਵਿਸ਼ਾਲ ਇਕੱਠ ਸੀਗਾ, ਜਿਸ 'ਚ ਬਹੁਤ ਵੱਡੀ ਗਿਣਤੀ ਬੀਬੀਆਂ ਭੈਣਾਂ ਦੀ ਬਾਕੀ ਸੀ ਸਾਰਾ ਕੁਝ। ਉਸ ਦੇ ਵਿੱਚ ਜੋ ਗੱਲ ਕੀਤੀ ਗਈ ਹੈ, ਰਾਕੇਸ਼ ਟਿਕੈਤ ਹੋਰਾਂ ਜੋ ਅਖੌਤੀ ਆਗੂ ਹੈ ਕਿਸਾਨਾਂ ਦਾ, ਜੋ ਯੂਪੀ ਨੂੰ ਬਿਲੋਂਗ ਕਰਦਾ, ਜੋ ਯੂਪੀ ਦੇ ਵਿੱਚ ਕਿਸਾਨਾਂ ਨੂੰ ਸੰਗਠਿਤ ਕਰਨ ਵਾਸਤੇ ਜਾਂ ਕਿਸਾਨਾਂ ਦੀ ਆਵਾਜ਼ ਚੁੱਕਣ ਵਾਸਤੇ ਇੱਕ ਰਤੀ ਭਰ ਵੀ ਕੰਮ ਨਹੀਂ ਕਰ ਰਿਹਾ ਭਾਰਤੀ ਜਨਤਾ ਪਾਰਟੀ ਦੇ ਨਾਲ, ਜਦ ਡਰਿਆ ਹੋਇਆ ਉਹਨਾਂ ਤੋਂ ਤੇ ਜਾਂ ਉਹਨਾਂ ਦੇ ਨਾਲ, ਤੇ ਇੱਧਰ ਆਣ ਕੇ ਪੁੱਠੇ ਸਿੱਧੇ ਬਿਆਨ ਦਿੰਦਾ, ਕਦੀ ਕੋਈ ਬਿਆਨ ਦੇ ਜਾਂਦਾ, ਕਦੀ ਕੋਈ ਬਿਆਨ ਦੇ ਜਾਂਦਾ ਤੇ ਲੋਕਾਂ 'ਚ ਭਰਮ ਪੈਦਾ ਕਰਦਾ। ਅਸੀਂ ਉਹਦੀ ਸਖਤ ਨਿਖੇਧੀ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ। ਜਿਸ ਤਰ੍ਹਾਂ ਉਹ ਕੱਲ੍ਹ ਵੀ ਕਹਿ ਰਿਹਾ ਜੀ, ਇਹ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਸਰਕਾਰ ਨੇ ਰਖਾਇਆ ਵਾ, ਇਹ ਇੰਨੇ ਮਹੀਨੇ ਮੋਰਚਾ ਚੱਲਣਾ ਜੀ, ਇਹਦਾ ਫਾਇਦਾ ਸਰਕਾਰ ਨੂੰ ਹੋਣਾ ਜੀ, ਇਹਦਾ ਸਿੱਖਾਂ ਨੂੰ ਤੇ ਪੰਜਾਬ ਸਰਕਾਰ ਨੂੰ ਨੁਕਸਾਨ ਹੋ ਰਿਹਾ ਜੀ। ਇਹ ਜਿਹੜੀਆਂ ਬਥਵੀਆਂ ਗੱਲਾਂ, ਬੇਦਲੀਲੀਆਂ, ਬੇਤਰਕੀਆਂ ਕਰ ਰਿਹਾ, ਇਹਦਾ ਕੀ ਤਰਕ ਹੈ? ਜੇ ਉਹਨੇ ਸਾਡੇ ਨਾਲ ਕੋਈ ਗੱਲਬਾਤ ਕਰਨੀ, ਬਹਿ ਕੇ ਕਰ ਲਵੇ, ਤਰਕ ਨਾ ਕਰ ਲਵੇ। ਬਾਕੀ ਦੁਨੀਆ ਵੇਖ ਰਹੀ, ਦੇਸ਼ ਵੇਖ ਰਹੀ, ਇਹਦਾ ਕਿਰਦਾਰ ਕੀ ਹੈ ਰਾਕੇਸ਼ ਟਿਕੈਤ ਦਾ, ਜਾਂ ਪਹਿਲੇ ਅੰਦੋਲਨ ਦੇ ਵਿੱਚ ਜਾਂ ਹੁਣ ਵਾਲੇ ਅੰਦੋਲਨ ਦੇ ਵਿੱਚ ਕੀ ਕਿਰਦਾਰ ਹੈ ਇਹਦਾ, ਜਾਂ ਯੂਪੀ 'ਚ ਇਹਦਾ ਕੀ ਕਿਰਦਾਰ ਹੈ, ਜਾਂ ਲਖੀਮਪੁਰ ਖੀਰੀ ਕਾਂਡ ਜਦੋਂ ਵਾਪਰਿਆ ਉਦੋਂ ਦਾ ਕੀ ਕਿਰਦਾਰ ਸੀ, ਜਾਂ ਜਦੋਂ ਪਹਿਲਵਾਨ ਲੜਕੀਆਂ ਆਪਣਾ ਅੰਦੋਲਨ ਲੜ ਰਹੀਆਂ ਸੀ ਆਪਣੀ ਇੱਜ਼ਤ ਵਾਸਤੇ, ਆਪਣੇ ਸ਼ੋਸ਼ਣ, ਜੋ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਸੀ, ਆਪਣੀ ਇੱਜ਼ਤ ਇੱਜ਼ਤ ਤੇ ਇੱਜ਼ਤ ਤੇ ਹਤਕ ਵਾਸਤੇ, ਉਹ ਟਾਈਮ ਤੇ ਇਹਦਾ ਕੀ ਕਿਰਦਾਰ ਸੀ ਜਾਂ ਇਹਦੇ ਭਰਾ ਭਰਾ ਦਾ ਕੀ ਕਿਰਦਾਰ ਸੀ, ਸਾਰਾ ਲੋਕਾਂ ਦੇ ਸਾਹਮਣੇ ਨੰਗਾ ਵਾ। ਇਸ ਕਰਕੇ ਜੋ ਵੀ ਇਹਨੇ ਬਿਆਨਬਾਜ਼ੀ ਕੱਲ੍ਹ ਕੀਤੀ ਆ, ਇਹਨੂੰ ਇਹੋ ਜਿਹੀ ਬਿਆਨਬਾਜ਼ੀ ਬੰਦ ਕਰਨੀ ਚਾਹੀਦੀ ਆ, ਬਾਜ਼ ਆਉਣਾ ਚਾਹੀਦਾ। ਇਹ ਸਰਕਾਰਾਂ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦੇ ਹੱਕ 'ਚ ਭੁਗਤ ਰਿਹਾ ਜਿਹੜੀ ਇਹੋ ਜਿਹੀ ਬਿਆਨਬਾਜ਼ੀ ਕਰ ਰਿਹਾ। ਦੂਸਰੇ ਪਾਸੇ ਜਿਹੜਾ ਟੋਹਾਣੇ ਦੇ ਵਿੱਚ ਜਿਹੜੀ ਉਹ ਮਹਾਂਪੰਚਾਇਤ ਆਯੋਜਿਤ ਕੀਤੀ ਗਈ ਹੈ, ਜਿਹੜੇ ਉਹਦੇ ਮੁੱਖ ਆਗੂ ਸੀਗੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਮੀਡੀਆ 'ਚ ਕਿ ਜੋ ਵੀ ਰਾਕੇਸ਼ ਟਿਕੈਤ ਨੇ ਬਿਆਨਬਾਜ਼ੀ ਕੀਤੀ ਹੈ, ਉਹਦੇ ਨਾਲ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਸਬੰਧ ਨਹੀਂ ਹੈਗਾ ਕਿਸੇ ਕਿਸਮ ਦਾ, ਉਹਦੀ ਨਿੱਜੀ ਬਿਆਨਬਾਜ਼ੀ ਹੈ। ਤੇ ਉਹਦੀ ਬਿਆਨਬਾਜ਼ੀ ਉਹਨਾਂ ਨੇ ਖੰਡਨ ਵੀ ਕੀਤਾ ਇਹਦਾ, ਤੇ ਉਹਦੀ ਬਿਆਨਬਾਜ਼ੀ ਰਾਕੇਸ਼ ਟਿਕੈਤ ਨੂੰ ਨਹੀਂ ਕਰਨੀ ਚਾਹੀਦੀ। ਇਸ ਕਰਕੇ ਮੀਡੀਆ ਨੇ ਉਹ ਤਾਂ ਗੱਲ ਚੁੱਕੀ ਨਹੀਂ ਜਿਹੜੀ ਦੂਜੇ ਕਿਸਾਨ ਆਗੂਆਂ ਨੇ ਕਹੀ ਹੈ, ਤੇ ਜੋ ਇਹਨੇ ਗੱਲ ਕਹੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਮੀਡੀਆ ਨੇ, ਸਾਰਾ ਜੋ ਮੁੱਖ ਮੀਡੀਆ ਵਾ, ਜਿਹੜਾ ਮੁੱਖ ਸਟਰੀਮ ਮੀਡੀਆ ਵਾ, ਉਹਨੇ ਚੁੱਕੀ ਆ। ਬਾਕੀ ਵੀ ਸੋਸ਼ਲ ਮੀਡੀਆ ਨੇ ਵੀ, ਬਾਕੀ ਬੁੱਧੀਜੀਵੀ ਉੱਤੇ ਬਹਿ ਕੇ ਗੱਲ ਕਰੀ ਜਾਂਦੇ ਆ ਵੀ ਰਾਕੇਸ਼ ਟਿਕੈਤ ਨੇ ਆਹ ਕਰਤਾ। ਅਖਬਾਰਾਂ ਦੇ ਵਿੱਚ ਵੀ ਉਹ ਜਿਹੜੀਆਂ ਉਹਦੀਆਂ ਜਿਹੜੀ ਉਹਦੀ ਬਿਆਨਬਾਜ਼ੀ ਉਹ ਲੱਗੀ ਹੋਈ ਆ, ਜਿਹੜਾ ਉੱਥੋਂ ਕੋਈ ਪ੍ਰੈਸ ਬਿਆਨ ਜਾਰੀ ਹੋਇਆ ਹੋਊਗਾ ਟੋਹਾਣੇ ਤੋਂ, ਉਹ ਨਹੀਂ ਲੱਗਾ ਹੋਇਆ। ਇਸ ਕਰਕੇ ਇਹ ਸਾਰੀ ਡੂੰਘੀ ਸਾਜ਼ਿਸ਼ ਆ। ਇਹ ਲੋਕ ਵੇਖਣ ਵੀ ਇਹਦਾ ਕਿਰਦਾਰ ਕੀ ਆ, ਇਹ ਕਿੱਥੋਂ ਇਹ ਬਿਆਨਬਾਜ਼ੀ ਕਰ ਰਿਹਾ, ਇਹਨੂੰ ਕਿੱਥੋਂ ਇਹੋ ਜਿਹੀਆਂ ਭਵਿੱਖਬਾਣੀਆਂ ਹੋ ਰਹੀਆਂ ਕਿ ਮੋਰਚਾ ਮਾਰਚ ਤੱਕ ਚੱਲਣਾ। ਜੇ ਮੋਰਚੇ ਤੋਂ ਮੋਰਚਾ ਮਾਰਚ ਤੋਂ ਗਾਂਹ ਚੱਲਦਾ, ਸਾਲਾਂ ਬੱਧੀ ਚੱਲਦਾ, ਤੇ ਫਿਰ ਇਹਦਾ ਕੀ ਕਿਰਦਾਰ ਆ, ਇਹਨੂੰ ਫਿਰ ਇਹ ਤੇ ਕੀ ਸਜ਼ਾ ਚਾਹੀਦੀ ਹੈ, ਕੀ ਇਹਨੂੰ ਜਿਹੜਾ ਵਾ ਦੰਡ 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 ਦੇਣਾ ਚਾਹੀਦਾ, ਉਹ ਲੋਕ ਆ ਵੇਖ ਲੈਣ। ਬਾਕੀ ਸਮਾਂ ਸਭ ਕੁਝ ਸਿੱਧ ਕਰ ਦਊਗਾ, ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ ਹੁੰਦਾ, ਸਮਾਂ ਬਹੁਤ ਕੁਛ ਨਿਤਾਰ ਦਿੰਦਾ ਵਾ, ਸਮਾਂ ਐ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦਾ ਵਾ। ਬਾਕੀ ਇਹ ਮੋਰਚਾ ਲੰਮਾ ਚੱਲਣਾ, ਸਾਡਾ ਪਹਿਲਾਂ ਤੋਂ ਹੀ ਇਹ ਜਿਹੜੀ ਆ ਇਹ ਜਾਇਜ਼ਾ ਸੀਗਾ ਕਿ ਮੋਰਚਾ ਸਾਲਾਂ ਬੱਧੀ ਚੱਲਣਾ ਵਾ। ਇਹ ਮੋਰਚਾ ਕੋਈ ਸਰਕਾਰ ਆ ਜੇ, ਕਿਸੇ ਪਾਰਟੀ ਦੀ ਆ ਜੇ, ਇਹ ਮੋਰਚਾ ਮੁੱਕਣ ਵਾਲਾ ਨਹੀਂ, ਕਿਉਂਕਿ ਜਿਹੜੀਆਂ ਮੰਗਾਂ ਉਹ ਪਾਲਿਸੀ ਨਾਲ ਟਕਰਾਉਂਦੀਆਂ ਵਾ। ਉਹ ਪਾਲਿਸੀ ਬਾਹਰ ਵੀ ਆ ਗਈ ਪੱਚੀ ਨਵੰਬਰ ਨੂੰ, ਜਦੋਂ ਕਿ ਸਾਰੇ ਦੇਸ਼ ਦੇ ਵਿੱਚ ਉਹ ਖੇਤੀ ਮੰਡੀਆਂ ਤੋੜ ਕੇ ਤੇ ਉਹਨੂੰ ਜਿਹੜੀਆਂ ਨਿੱਜੀ ਮੰਡੀਆਂ, ਪ੍ਰਾਈਵੇਟ ਮੰਡੀਆਂ, ਕਾਰਪੋਰੇਟ ਦੇ ਜਿਹੜੀਆਂ ਕਬਜ਼ੇ ਵਾਲੀਆਂ ਮੰਡੀਆਂ ਬਣਾਉਣ ਜਾ ਰਹੇ ਆ, ਤੇ ਜਿਹੜਾ ਸਾਰਾ ਖੇਤੀਬਾੜੀ ਦਾ ਕਿੱਤਾ ਵਾ ਉਹ ਕਾਰਪੋਰੇਟ ਦੇ ਹਵਾਲੇ ਤੇ ਫੂਡ ਮਾਰਕੀਟ ਕਾਰਪੋਰੇਟ ਦੇ ਹਵਾਲੇ ਕਰਨ ਮੋਦੀ ਸਰਕਾਰ ਦੀ ਜਿਹੜੀ ਮਨਸ਼ਾ ਵਾ, ਜਿਹੜੇ ਪਹਿਲੇ ਤਿੰਨੇ ਖੇਤੀ ਕਾਨੂੰਨ ਸੀ ਉਹ ਲੈ ਕੇ ਉਹ ਦੁਬਾਰਾ ਫਿਰ ਆ ਗਿਆ। ਹੁਣ ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਇਹ ਮੋਰਚਾ ਲੰਮਾ ਚੱਲਣਾ ਵਾ, ਇਹ ਹੋਂਦ ਦੀ ਲੜਾਈ ਆ, ਇਹ ਸਾਡੇ ਵਜੂਦ ਦੀ ਲੜਾਈ ਆ। ਤੇ ਨਾਲ ਹੀ ਇਹ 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 ਵੀ ਜਿਹੜਾ ਵਾ ਜਿਹੜਾ ਇਹ ਮੋਰਚਾ ਲੱਗਾ ਹੋਇਆ ਵਾ ਸ਼ੰਭੂ ਖਨੌਰੀ ਰਤਨਪੁਰਾ ਬਾਰਡਰ ਆ, ਗਿਆਰਾਂ ਮਹੀਨੇ ਹੋ ਗਏ ਆ। ਇਸ ਮੋਰਚੇ ਨੇ ਬੜਾ ਕੁਛ ਨਵਾਂ ਬਣਾਉਣਾ ਵਾ, ਬੜਾ ਕੁਛ ਪੁਰਾਣਾ ਢਾਉਣਾ ਵਾ। ਇਸ ਮੋਰਚੇ ਨੇ ਬਹੁਤ ਫੈਸਲੇ ਕਰਨੇ ਆ, ਇਸ ਮੋਰਚੇ ਨੇ ਇਸ ਫੈ- ਇਸ ਮੋਰਚੇ ਨੇ ਬਹੁਤ ਜ਼ਿਆਦਾ ਨਿਤਾਰੇ ਕਰ ਦੇਣੇ ਆ। ਇਹ ਸਾਰੇ ਪੰਜਾਬ ਦੇ, ਬਾਕੀ ਦੇਸ਼ ਦੇ, ਦੁਨੀਆ ਦੇ ਲੋਕ ਆਉਣ ਵਾਲੇ ਸਮੇਂ ਦੇਖਣਗੇ। ਤੇ ਅਸੀਂ ਇਹ ਮੋਰਚਾ ਜੋ ਲੜ ਰਹੇ ਹਾਂ, ਜਿੰਨਾ ਮਰਜ਼ੀ ਲੰਮਾ ਲੜਨਾ ਪਵੇ, ਸਾਲਾਂ ਬੱਧੀ ਲੜਨਾ ਪਵੇ, ਲੜਾਂਗੇ, ਹਰ ਹਾਲ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।